ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਕਿੱਦਾਂ ਬੈਠੇ ਫਿਰ ਅੱਜ ਦੋਹੇ ਚਾਚਾ ਭਤੀਜਾ?
ਅਸੀਂ ਸਵੇਰ ਦੇ ਬੈਠੇ ਆ ਜੋਰੇ।
ਵਿਹਲੇ ਆ, ਲੇਟਦੇ ਆ, ਸਵੇਰ ਦੀ ਬੈਠੇ ਆ।
ਹਾਂ
ਹਾਂ,
ਅੱਜ ਕੋਈ ਸਾਡੇ ਕੋਲ ਆਇਆ ਹੀ ਨਹੀਂ।
ਹਾਂ
ਅੱਜ ਮੈਂ ਬਸ ਸਕੂਲ ਮਾ ਜਾ ਕੇ ਮੁੜਿਆ ਆ, ਉਹਦੇ ਬਾਅਦ ਮੈਂ ਵੀ ਉਰੇ ਆ ਗਿਆ ਚਾਚੇ ਕੋਲ।
ਹਾਂ ਹੂੰ
ਇੰਨੇ ਨੂੰ ਫਿਰ ਜਦ ਤੇ ਮਸ਼ੀਨ ਆ ਗਈ, ਉਹਦਾ ਫੋਨ ਆ ਗਿਆ, ਕਹਿੰਦਾ ਉਰੇ ਨੂੰ ਆਈ ਮਾੜਾ ਜਿਹਾ।
ਮੈਂ ਸਵੇਰ ਦਾ ਗੁੱਜਰ ਨੂੰ ਦੇਖਦਾ ਝੁੰਡੇ ਵਢਾਉਣੇ ਨੂੰ।
ਉਦੋਂ
ਕਿੱਥੇ ਬਣਾਉਣੇ ਨੇ?
ਹਮ, ਜਿਹੜਾ ਵੱਢਿਆ ਨਿਮਾਣ ਕੱਲ ਗੰਨਾ ਨਹੀਂ ਬੀਜਣਾ।
ਅੱਛਾ,
ਮੈਂ ਕਿਹਾ ਅੱਜ ਵੱਢ ਜਾਵੇ, ਦੋ ਦਿਨ ਮੈਂ ਸੁੱਕ ਜੂਗਾ। ਠੀਕ ਨਹੀਂ ਗੱਲ ਹੈ?
ਮੂਰੇ ਵਾਲੇ ਵੀ ਰਹਿੰਦੇ ਹੋਣੇ ਹਲੇ ਤਾਂ, ਮੂਰੇ ਵਾਲੇ ਵੀ।
ਮੂਹਰੇ ਵਾਲੇ ਵੀ ਰਹਿੰਦੇ ਜਾਂ ਮੈਂ ਉਹ ਇਕੱਠੇ ਹੀ ਵੱਢ ਜੀ, ਕਹਿੰਦਾ ਅੱਜ ਵੱਢ ਕੇ ਜਾਊਂਗਾ, ਆਇਆ ਹੈ ਨਹੀਂ। ਬਾਅਦ ਮੈਨੂੰ ਫੇਰ ਕਰਿਆ ਮੈਂ ਫੋਨ ਕਰ ਉਹਨੂੰ।
ਹੂੰ ਹੂੰ ਹਾਂ, ਦੋ ਦਿਨ ਤਾਂ ਸੁੱਕਣੇ ਨੂੰ ਕਹਿਣਾ ਹੀ ਉਹਨਾਂ ਨੇ।
ਠੀਕ ਨਹੀਂ ਗੱਲ? ਫੇਰ ਉਹਨੇ ਕਹਿਣਾ ਮੇਰੇ ਦੋ ਦਿਨ ਸੁੱਕ ਲੈਣ ਦੋ। ਠੀਕ ਨਹੀਂ? ਦਿਵਾਲੀ ਦੇ ਬਾਅਦ ਬੀਜਣਾ ਹੁਣ।
ਦਿਵਾਲੀ ਦੇ ਬਾ- ਯਾਰ ਮੈਂ ਪਿਛਲੀ ਵਾਰੀ ਸਤਾਈ ਤਰੀਕ ਨੂੰ ਬੀਜਿਆ ਤਾਂ ਮੈਨੂੰ ਉਮੀਦ ਹੈ ਵੀ ਜੇ ਮੇਰਾ ਜਦ ਤੱਕ ਵੀ ਬੀਜ ਹੋਵੇ ਜਾਂ ਵੀ ਠੀਕ ਆ। ਇਹ ਪਹਿਲੀ ਪੈ ਇਹ ਮਹੀਨੇ ਵਿੱਚ ਬੀਜ ਹੋ ਜਾਵੇ।
ਆਹੋ, ਇਹਦੇ ਤਾਂ ਬੀਜ ਹੋ ਜਾਣਾ।
ਹਾਂ, ਇਹ ਮਹੀਨੇ ਮਹੀਨੇ ਚ
ਜੰਮਿਆ ਹੋਊਗਾ
ਦੀਵਾਲੀ ਦੇ ਬਾਅਦ
ਪੂਰਾ ਪੂਰਾ ਮੈਂ ਸਤਾਈ ਤਰੀਕ ਨੂੰ ਸਤਾਈ ਤਰੀਕ ਨੂੰ ਬੀਜਿਆ ਤਾਂ ਮੈਂ।
ਪੂਰਾ ਜੰਮਿਆ ਹੋਊ। ਇਹੀ ਮਾਰਚ ਅਸੀਂ ਬੈਠੇ ਆ। ਆਹੋ,
ਫਿਰ ਕਣਕ ਤਾਂ ਨਹੀਂ ਬੀਜਣੀ ਵਿੱਚ?
ਕੀ ਨੇ ਪਿਛਲੀ ਵਾਰੀ ਦੀ ਗੱਲ ਕਰਦਾ ਮੈਂ, ਐਤਕੀ ਤਾਂ ਨਹੀਂ ਬੀਜਣੀ
ਕਣਕ ਕੋ ਹਾਂ, ਅਸੀਂ ਨਹੀਂ ਬੀਜਣਾ ਕੁਝ ਵੀ, ਅਸੀਂ ਕੁਝ ਨਹੀਂ ਬੀਜਣਾ, ਅਸੀਂ ਤਾਂ
ਅੱਛਾ ਇੱਕ ਅੱਛਾ,
ਨਾ, ਮੈਂ ਵੀ ਨਹੀਂ ਬੀਜਣਾ।
ਰੱਖਣਾ ਇੱਕਣੇ ਗੰਨਾ।
ਜੇ ਬੀਜ ਹੋ ਗਿਆ ਫਿਰ ਤਾਂ ਨਹੀਂ ਮੈਂ ਬੀਜਣਾ, ਜੇ ਨਾ ਬੀਜ ਹੋਇਆ ਫਿਰ ਜਵੀ ਬੀਜ ਦੇਣੀ।
ਠੀਕ ਹੈ।
ਫਿਰ ਤਾਂ ਜਵੀ ਦਾ ਹੈ ਉਹ ਇਲਾਜ ਹੁਣ ਕਰੇਗਾ।
ਜਵੀ ਦਾ ਰੇਟ ਬਹੁਤ ਹੋਇਆ ਬਾਈ, ਸੱਤਰ ਰੁਪਏ ਕਿਲੋ ਬੀਜ ਹੈ।
ਉਹ ਤੂੰ ਦੱਸ ਕਿੰਨਾ ਲੈਣਾ?
ਲੈ ਦੇ।
ਹਾਂ ਸੱਚ, ਲੈ ਗੱਲ ਬਣ ਗਈ ਇਹ ਤਾਂ, ਸਰ ਗਿਆ ਬਸ, ਸਰ ਗਿਆ ਸਰ ਗਿਆ।
ਹਾਂ, ਗੱਲ ਬਣ ਗਈ। ਕਹਿੰਦਾ ਦੱਸ ਤੂੰ ਕਿੰਨਾ ਲੈਣਾ?
ਨਹੀਂ ਪਹਿਲਾ ਗਾਹਕ ਆਇਓ ਨਹੀਂ, ਪਹਿਲਾ ਗਾਹਕ ਆਇਓ ਨਹੀਂ,
ਨਾਲੇ ਜੰਮ ਦੇਖ ਲੈ ਜਾ ਕੇ। ਆਹ ਦੱਸੋ ਸਹੀ ਕਿੰਨੇ ਲੈਣੀ ਹੈ,
ਲੈ ਉਹ ਨਾ ਲੈਣੀ ਹੈ
ਕਿੰਨੀ ਲੈਣੀ ਹੈ?
ਪਹਿਲਾ ਗਾਹਕ ਹੀ ਦੇਖਾ ਹੋਈ ਵੀ ਗੱਲ।
ਅ ਪੰਜਾਹ ਕਿਲੋ ਬਹੁਤ ਡੇਢ ਕਿੱਲੇ ਚ ਪੰਜਾਹ ਕਿਲੋ ਦੇ ਦੀ।
ਬਾ ਫੇਰ ਤਾਂ ਹੈਗੀ ਇੰਨੀ ਕੁ ਤਾਂ ਇਹਦੇ ਕੋਲ ਪੰਜਾਹ, ਫੇਰ ਤਾਂ ਹੈਗੀ ਆ ਇੰਨੀ
ਉਹ ਇੰਨੀ ਤਾਂ ਪਈ ਹੋਣੀ, ਮੈਂ ਕਹਿੰਦਾ ਤਿੰਨ
ਬਸ ਠੀਕ ਹੈ,
ਤਾਂ, ਕੁਆਂਟਲ ਦਾ ਪਈ ਆ ਇਹਦੇ ਕੋਲ, ਕੁਆਂਟਲ ਦਾ
ਟੋਟੇ ਪਏ ਆ।
ਬਸ ਠੀਕ ਹੈ, ਠੀਕ ਹੈ, ਓਕੇ ਹੈ।
ਪਈ ਆ ਇਹਦੇ ਕੋਲ।
ਮੈਂ ਤਾਂ ਮੈਂ ਤਾਂ ਥੋੜੀ ਜਿਹੀ ਰੱਖਣੀ ਆ।
ਪਰਸੋਂ ਨੂੰ ਵੜਦੇ ਨਹੀਂ ਬਸ, ਜਦੇ ਪਾ ਕੇ ਸੁਬਹ ਸਿਰ ਕਾਲੇ ਵਾਲਾ ਟਰੈਕਟਰ ਦੇ ਦੀ ਬਸ ਦੋ ਘੰਟੇ ਵਾਸਤੇ।
ਹੂੰ, ਭਿਉਂ ਦੀ ਭਿਉਂ ਦੀ ਭਿਉਂ
ਹਾਂ ਹਾਂ, ਦੋ ਘੰਟੇ ਵਾਸਤੇ ਟਰੈਕਟਰ ਵੀ ਦੇ ਦੀ।
ਲੈ ਲਈ।
ਹਾਂ, ਜਦੇ ਆਪਾਂ ਕੱਟਾ ਕੱਟੇ ਕਰ ਦੇਣਾ ਇਸ ਮੈਂ ਲਵਾ ਕੇ
ਗੱਲ ਪਹਿਲਾਂ ਮੇਰੀ ਕੱਢਦੀ ਪੈਂਤੀ ਕਿਲੋ
ਕਿੱਥੇ ਬੀਜਣੀ ਦਾ?
ਉਸ ਨਾਲ ਗੰਨਾ ਲਾਉਣਾ ਉੱਥੇ ਤਾਂ
ਫਿਰ ਗੰਨਾ ਹੀ ਲਾਉਣਾ। ਬਹੁਤ ਠੀਕ ਹੈ।
ਗੰਨਾ ਹੀ ਲਾਉ ਤਾਂ ਲੱਗ ਤਾਂ ਲੈ ਇੱਕ ਵਾਰੀ, ਫਿਰ ਬੂਟੇ
ਤਾਂ ਲੱਗ
ਆਹੋ ਠੀਕ ਹੈ,
ਲੱਗ ਜਾਣੇ, ਫਿਰ
ਹਾਂ, ਫਿਰ ਬੂਟੇ ਲੱਗ ਜੂਗੇ ਉਹਦੇ ਬਾਅਦ।
ਠੀਕ ਹੈ।
ਫਿਰ ਬੂਟੇ ਲੱਗ ਜੂਗੇ ਨਾ। ਜਵੀ ਦੀ ਬਿਜਾਈ ਬਹੁਤ ਹੈ ਇਸੋਂ, ਕਿਉਂਕਿ ਜਿਨ੍ਹਾਂ ਦੀ ਪਹਿਲਾਂ ਜੀਰੀਆਂ ਖਰਾਬ ਹੋਈਆਂ ਉਹਨਾਂ ਨੇ ਵੀ ਬਹੁਤ ਨੇ ਜਵੀ ਬੀਜੀ ਹੈ, ਮੈਂ ਦੇਖਿਆ ਆਦੋ ਵਾਲੇ।
ਬਿਜਾਈ ਬਹੁਤ ਹੈ। ਹਾਂ, ਉਹਨਾਂ ਨੇ ਜਮੀ ਬਹੁਤ ਗਾਹ ਪਤਾ ਨਹੀਂ ਕਿਆ ਬਣਨਾ ਹਲੇ। ਚਰੇ ਦਾ ਬਣੂ ਥਲੀ ਦਾ।
ਹਾਂ ਹਾਂ,
ਨਹੀਂ ਨਹੀਂ ਆਏ ਤਾਂ ਯਾਰ ਰੇਹ ਵੀ ਬਣੂ, ਸੌ ਚੀਜ਼ ਵੀ ਬਣਦੀ ਆ, ਰੇਹ ਥੋੜੋ ਆਪਣੇ ਡੰਗਰਾਂ ਨੂੰ ਤਾਂ ਪਾਉਂਗੀ, ਬਾਕੀ ਵਿਕੂਗੀ ਐਂ ਥੋੜੋ ਵੀ ਨਹੀਂ ਵਿਕਦੀ ਹੈਗੀ।
ਹੈ ਕਿ ਨਹੀਂ? ਉਹੀ ਗੱਲ ਹੈ,
ਕੋਈ ਪਤਾ ਨਹੀਂ ਹੁੰਦਾ। ਉਹ ਸਾਲ ਅਸੀਂ ਇੱਕ ਸਾਲ ਬੀਜੀ ਦੀ ਉਹ ਖੇਤ ਚ, ਬਹੁਤ ਸਾਲ ਹੋ ਗਏ, ਇੱਕ ਨੇ ਵਢਾਈ, ਇੱਕ ਨੇ ਵਢਾਈ ਦੀ ਲੋਕਾਂ ਨੂੰ, ਗੁਰਦੁਆਰੇ ਵੀ ਨਹੀਂ ਵੱਢੀ ਜ਼ਿਆਦਾ,
ਸਭ ਵਿਕੀ ਜਾਂਦੀ ਹੈ, ਸਭ ਵਿਕੀ ਜਾਂਦੀ ਹੈ। ਜਾ ਗੁਰਦੁਆਰੇ ਨੇ ਵੱਢੀ ਯਾਦ, ਕਹਿੰਦੇ ਵੱਢ ਲੋ, ਕੋਈ ਨੇ ਨਹੀਂ ਵੱਢੀ।
ਪਿਛਲੇ ਸਾਲ ਪਿਛਲੇ ਸਾਲ ਮੇਰੇ ਸਾਡੂ ਨੇ ਦੋ ਕਿੱਲੇ ਬੀਜ ਲਏ,
ਹੂੰ
ਗੰਨਾ ਲਾਉਣਾ ਤਾਂ ਉਹਨੇ ਉਹਨੇ ਬੀਜੇ ਲੇਟ, ਇਹੋ ਜਿਹਾ ਪਿਆ ਕੋਈ ਵੱਢ ਕੇ ਵੀ ਨਾ ਲੈ ਜਾਵੇ, ਕਹਿੰਦਾ ਯਾਰ
ਹਾਂ ਹਾਂ,
ਤੇ ਮੁੜ ਕੇ ਨਹੀਂ ਅਸੀਂ ਕਦੇ ਬੀਜੀ।
ਉਹ ਗਿਰੇ ਨਾ, ਜੇ ਗਿਰੇ ਨਾ ਨਾ ਫਿਰ ਫਲੀ ਪੈ ਜਾਵੇ।
ਉਹ ਚਾਹੇ ਖੜੀ ਆ ਖੜੀ ਦਾ ਮਾੜਾ ਮੋਟਾ ਰੇਟ ਮਿਲ ਜਾਂਦਾ,
ਹਾਂ, ਫਿਰ ਫਲੀ ਪੈ ਜਾਵੇ, ਯਾਰ ਵੀ ਪੈਂਦਾ ਇਹਦਾ।
ਅਚਾਰ ਪੈਣਾ ਫਿਰ ਕ- ਗੰਨਾ ਲੇਟ ਹੋ ਜਾਣਾ ਜਾ ਕੇ।
ਗੰਨਾ ਨਹੀਂ ਲੇਟ ਹੁੰਦਾ, ਦੋ ਵਾਢਾ ਲੈ ਹੁੰਦੀ ਜਾਨੂੰ ਜਿਹੜੀ ਹੁਣ ਬੀਜ ਹੁੰਦੀ ਹੈ।
ਉਹ ਭਰਾਵਾ ਪਕਾਊ ਦਾ ਬਹੁਤ ਟਾਈਮ ਦੇਖਣਾ ਪੈਂਦਾ,
ਜੇ
ਉਹ ਪਕਾਊ ਥੋੜਾ ਦੇਖਣੀ ਤਾਂ ਫਲੀ ਨਹੀਂ ਘਟਾਉਣੀ ਹੈ।
ਉਹ ਫਲੀ ਦੇ ਫਿਰ ਪਕਾਊਏ ਹੋਏ ਤੇ ਬੀਜ ਪੈਣਾ ਉਹਦਾ ਮਾੜਾ ਜਿਹਾ ਸੁਕਾ ਕੇ ਨਹੀਂ, ਥੋੜਾ ਜਿਹਾ ਜਿਹਾ ਫਲੀ ਪਾਉਂਗੀ ਦਾਣਾ ਬਣੂਗਾ, ਉਹ ਤੇ ਬਾਅਦ ਖੇਤ ਚ ਸੁਕਾ ਕੇ ਦੋ ਦਿਨ ਵੱਢ ਕੇ ਫੇਰ ਬੀਜ ਅਚਾਰ ਪੈਂਦਾ ਹੁੰਦਾ ਇੱਕ ਦਿਨ।
ਉਹ ਕਿਤੇ ਸਾਲੀ ਸੁਕਾ ਕੇ ਪਾਉਣਾ ਤੈਂ। ਹਾਂ, ਉੱਥੇ ਕਿਆ ਕਰਾਂ ਹੁਣ ਮੈਂ ਬੋਲਣਾ ਜੇ? ਮੈਂ ਤਾਂ ਕਹਿ ਮੈਂ ਸਰੋਂ ਬੀਜ ਦੇ ਵਿੱਘਾ ਹੈਗਾ, ਸਾਲ ਦਾ ਕੰਮ ਚੱਲੀ ਜਾਣਾ ਕਹਾਣੀਆਂ ਦਾ।
ਕਿੱਥੇ ਕਿੱਥੇ ਕਿਹੜੇ ਚ?
ਉਹ ਜਿਹੜਾ ਬੂਟਿਆਂ ਵਾਲਾ ਜਿੱਥੇ ਬਾਜਰਾ ਤਾਂ ਜਵੀ ਨਹੀਂ
ਨਾਲੇ ਕਹਿੰਦਾ ਵੀ ਗਾਂ
ਹਾਂ, ਉਹ ਸਰੋਂ ਵੀ ਥੋੜੀ ਜਿਹੀ
ਬੀਜਣੀ, ਜਵੀ ਉੱਥੇ ਬਥੇਰੀ, ਉੱਥੇ ਹੀ ਵੱਢ ਲਿਆਉਂ, ਵੱਢ ਲਿਆਉਂਗਾ ਡੰਗਰਾਂ ਨੂੰ।
ਪਕਾਉਣੇ ਨੂੰ, ਨਾਲੇ ਕਹਿੰਦਾ ਚਾ ਉਹ ਬੀਜ ਵਾਸਤੇ ਤੈਨੂੰ ਲੋਟ ਨਹੀਂ ਜਿਕਣਾ ਐਤਕੀ ਕਰੀ ਆ।
ਕਿਹੜੀ ਜਦ ਦੇਖੀ ਜਾਊਗੀ ਬੀਜ,
ਜਨਵਰੀ ਚ ਬੀਜਦੀ
ਹੁਣ ਸਰੋਂ ਵੀ ਹੋ ਜੂਗੀ ਫਿਰ।
ਸਰੋਂ ਸਾਲੀ, ਹੋਰ ਖੇਤ ਚ ਬੀਜ ਲੈ ਕਿਸੇ ਚ।
ਸਰੋਂ ਕੱਲ ਤੇਲ ਬਹੁਤ ਨਿਕਲਿਆ ਬਾਈ, ਪੁਰਾਣੀ ਸਰੋਂ ਸੀ ਮੇਰੇ ਕੋਲ ਦੋ ਸਾਲ ਵਾਲੀ,
ਮੇਰੇ ਕੋਲ ਵੀ ਪੁਰਾਣੀ ਉਹ ਆ।
ਬਹੁਤ ਤੇਲ ਨਿਕਲਿਆ।
ਸਰੋਂ ਮੈਂ ਉਰੇ ਗਿਆ ਤਾ।
ਕਿੰਨਾ ਨਿਕਲਣਾ ਚਾਹੀਦਾ ਪੱਚੀ ਕਿਲੋ ਜਿੱਤੇ?
ਪੱਚੀ ਦਾ ਚੌਥਾ ਹਿੱਸਾ ਹੋਏ ਕਰਦਾ ਏ।
ਹਾਂ, ਕਿੰਨਾ ਨਿਕਲਣਾ ਚਾਹੀਦਾ?
ਅੱਠ ਤੀਆ ਚੌਵੀ, ਅੱਠ ਕਿਲੋ
ਅੱਠ ਕਿਲੋ ਕਿੱਥੇ ਨਿਕਲਿਆ ਸਾਲਾ, ਤੇਲ ਤਾਂ ਬਹੁਤ ਨਿਕਲਿਆ ਉਹਦੇ ਤੇ।
ਲੈ ਇਹਨੇ ਪੀਪੀ ਸਣਾ ਜੋਗ ਲਿਆ ਹੋਣਾ, ਹੋਰ ਕਿਆ।
ਸੱਤ ਲੀਟਰ ਉਹਦੇ ਮੈਂ ਲਾ ਲਾ, ਦੋ ਲੀਟਰ ਦੀ ਇੱਕ ਬੋਤਲ ਲਾ ਲਾ।
ਨੌ
ਹਾਂ, ਠੀਕ ਹੈ ਫਿਰ ਤਾਂ।
ਉਹ ਵੀ ਜੋਖੇ ਤੇ ਪਤਾ ਲੱਗਦਾ ਟੀ ਵੀ ਹੁੰਦੀ ਆ, ਇੰਨਾ ਤੇਲ ਹੀ ਨਿਕਲਦਾ ਹੁੰਦਾ ਅੱਠ ਕੁ ਲੀਟਰ ਤੇਲ ਵੀ।
ਮੈਂ ਤਾਂ ਉਰੇ ਕਹਿੰਦਾ ਚਾਚੇ ਨੂੰ, ਕਹਿੰਦਾ ਅੱਧੇ ਮੈਂ ਕਣਕ ਬੀਜਣੀ, ਮੈਂ ਉਰੇ ਬੀਜ ਲਿਆ, ਕਹਿੰਦਾ ਉਰੇ ਮਰ ਜਾਂਦੀ ਸਰੋਂ।
ਡੋਲਾਂ ਪਾ ਬੀਜ ਦੇ ਡੋਲਾਂ ਪਰ ਸਰੋਂ ਆ।
ਹੈ
ਤੇਰੇ ਕੋਲ ਫਾਲੇ ਪਏ ਆ ਗੰਨੇ ਵਾਲੇ, ਉਹ ਗੰਨੇ ਵਾਲੇ ਫਾਲੇ ਪਏ ਤੇਰੇ ਕੋਲ, ਆਹਾ ਸਿਆੜ ਕੱਢ ਦੇ ਦੇ ਗੱਲ ਬੀਜ ਦੇ।
ਉਹ ਬਾਈ ਉਰੇ ਮਰ ਜਾਂਦੀ ਯਾਰ। ਹਾਂ, ਨੂਰ ਵੀ ਦਮਾ ਨਹੀਂ ਫਿਰ ਹੁਣ ਮੈਂ ਹੁਣ ਮੇਰੀ ਸਲਾਹ ਹੋਰ ਆ ਵੀ ਹੁਣ ਐਸਐਮਐਸ ਲਵਾਉਣਾ ਉਰੇ ਮੈਂ।
ਹਾਂ ਹਾਂ
ਐਸਐਮਐਸ ਲਵਾਤਾ, ਮੈਂ ਨਹੀਂ ਪੈਣਾ ਇੱਥੇ ਗੁੱਜਰਾਂ ਵਾਲੇ ਪੰਗੇ 'ਚ।
ਹੂੰ
ਐਸਐਮਐਸ ਲਵਾ ਕੇ ਜਦੇ ਸੁਬਹ ਲੀਟਰ ਪਾੜ ਦੇਣਾ ਇਹਦੇ 'ਚ, ਜਿਕਣਾ ਪਾਰ ਪਾਲਿਆ ਤਾਂ
ਬਰਸੀਨ ਬੀਜ ਦੇਣਾ, ਬਰਸੀਨ ਬੀਜ ਦੇਣਾ।
ਸਾਰੇ ਬਾਕੀ ਪਾਣੀ ਭਰ ਦੇਣਾ
ਜਦੇ ਸਾਰਾ ਵਾਹ ਕੇ ਜਿੰਨਾ ਪਸੀਨ ਬੀਜਣਾ ਹੈ ਉਨਾ ਪਸੀਨ ਨੂੰ ਛਿੱਟਾ ਦੇ ਦੇਣਾ, ਰੌਣੀ ਸਾਰਾ ਹੀ ਕਰ ਦੇਣਾ।
ਹੂੰ ਦੂਏ ਚ ਸਰੋਂ ਬੀਜਦੀ,
ਠੀਕ ਹੈ ਨਹੀਂ? ਦੂਏ ਬਿੱਗਾ ਮੇਰੇ ਪਾਸ ਸਰੋਂ ਦਾ ਬਹੁਤ ਹੈ। ਠੀਕ ਨਹੀਂ ਗੱਲ?
ਮੁੱਕਣਾ ਨਹੀਂ।
ਹੋਰ ਕੀ ਆ,
ਬਾਕੀ ਤੇਰੀ ਚੁਆਇਸ ਆ, ਉਹ ਗੱਲ ਕਰਦਾ ਵੀ ਇਸ ਬੈੱਡਾਂ ਵਾਲੀ ਸਰੋਂ ਵਧੀਆ ਹੋ ਜਾਂਦੀ, ਉੱਚੀ ਹੋ ਜਾਣਾ ਨਾ ਇਹਨੇ।
ਉਹ ਤਾਂ ਜਾਣਾ ਉੱਚੀ ਫੇਰ ਫਿਰ ਇੱਥੇ ਪਾਣੀ ਬਾਈ ਆਹੀ ਪਾਣੀ ਭਰ ਦਿੰਦਾ ਉਰੀ ਦਾ ਆ ਕੇ, ਇਹੀ ਭਰ ਦਿੰਦਾ ਇਹਨੂੰ।
ਫਿਰ। ਆਹੋ,
ਹੂੰ ਉਹ ਤਾਂ ਹੋਣਾ ਹੀ ਆ ਹੁਣ ਪਾਣੀ ਆ।
ਹੋਰ ਕੀ ਆ ਯਾਰ, ਆਏ ਨਾ ਮੈਂ ਟੋਆ ਪਟਾਉਣਾ ਉਰੇ ਇਸੋਂ ਐ ਖੁੰਝੇ ਟੋਆ ਪਟਾਉਣਾ ਛਿੜੀਆਂ ਰੱਖਣੇ ਨੂੰ, ਡੂੰਘਾ ਐਨ ਮਸ਼ੀਨ ਨਾਲ ਪਟਾ ਦੇਣਾ ਪਹਿਲਾਂ ਹੀ।
ਹੂੰ
ਬਟੋਏ ਨੂੰ ਭਰੀ ਉਹਨਾਂ ਹਲੇ
ਇਹ ਛਟੀਆਂ ਕਾਹਦੇ ਰੱਖਣੀਆਂ ਤਾਂ ਮੈਨੂੰ ਸਮਝ ਨਹੀਂ ਆਉਂਦੀ।
ਕਾਹ ਤੇ
ਗੈਲ ਦੀ ਗੈਲ ਲਾ ਦਿਓ ਕਿ ਸੁੱਕਣੀ ਆ।
ਉਹ ਯਾਰ ਜੇ ਲੇਟ ਹੋ ਗਈ ਛਿੱਟੀ ਲਾਉਣੇ ਨੂੰ ਫੇਰ?
ਗੰਨੇ ਵਾਲਾ।
ਜੇ ਲੇਟ ਹੋ ਗਈ ਜਦੇ ਟੋਆ ਪਟਾ ਲਈ ਉਸੀ ਵਕਤ, ਹੁਣ ਪਹਿਲਾਂ ਹੀ ਜ਼ਰੂਰੀ ਪਟਾ ਦੇਣਾ।
ਹਾਂ, ਜਦੇ ਪਟਾ ਦੇਵਾਂ
ਹੂੰ ਹੋਰ ਕਿਆ, ਇੱਕ ਦਿਨ ਪਹਿਲਾਂ ਟੋਆ ਪਟਾ ਦੀ, ਜ਼ਰੂਰੀ ਕੋਈ ਨਹੀਂ ਪਾਣੀ 'ਚ ਰੱਖਣੀ ਇਹ।
ਤਾਂ ਪਾਣੀ ਮੈਂ ਰੱਖਣੀ ਚਾਹੀਦੀ ਕਹਿੰਦੇ। ਹਾਂ
ਮਨ ਦੇ ਵਹਿਮ ਨੂੰ ਜੋ ਕੋ ਮਰਜ਼ੀ ਕਹੀ ਜਾ ਤੂੰ।
ਹਾਂ,
ਜਿਹੜੀ ਤਾਜੀ ਪੱਟ ਹੋ ਗਈ ਉੱਥੇ ਤੇ ਆ ਗਈ, ਉਹ ਲੱਗ ਗਈ, ਉਹਨੇ ਕਿ ਸੁੱਕਣਾ।
ਆਹੋ
ਉਹ ਤਾਂ ਉਹ ਆ ਜਿਹੜੀ ਤਾਂ ਵੀਹ ਦਿਨ ਰੱਖਣੀ ਆ, ਸਮਝ ਗਿਆ? ਜਾਂ ਤਾਂ ਮਹੀਨਾ ਰੱਖਣੀ ਆ।
ਆਹੋ, ਜੇ ਰੱਖਣੀ ਪੈ ਗਈ ਤਾਂ ਪਟਾ ਦੂੰਗੀ।
ਅੱਗੇ ਤਾਂ ਕਿਤੇ ਪਾਣੀ 'ਚ ਰੱਖਦੇ ਤੇ ਆਪਾਂ ਕਿੱਲਿਆਂ ਦੇ ਕਿੱਲੇ ਲਾਏ ਵੇ ਲੋਕਾਂ ਨੇ।
ਆਹੋ ਠੀਕ ਤਾਂ ਗੱਲ, ਚੱਠੇ ਮੈਂ ਰੱਖਣ ਚਾਰ ਦਿਨ ਖੜੀ ਕਰ ਦੇ, ਪਾਣੀ ਪੀ ਲੈਣਾ ਉਹਨੇ।
ਤਿੰਨ ਦਿਨ ਬਾਅਦ ਲਾਉਣੀ ਆ ਜੇ ਤਾਂ, ਜੇ ਤਾਂ ਦੋ ਚਾਰ ਦਿਨ 'ਚ ਲਾਉਣੀ ਆ, ਉਹਨੂੰ ਪਾਣੀ 'ਚ ਰੱਖਣ ਦੀ ਕੋਈ ਲੋੜ ਨਹੀਂ।
ਹਾਂ ਆਹੋ
ਜੇ ਤਾਂ ਹਮਾਨਿਆ ਵੀ ਦਸ ਦਿਨ ਤੇ ਬਾਅਦ ਲੈ ਕੇ ਜਾਣਾ ਕੰਮ, ਅੱਠ ਦਿਨ ਤੇ ਬਾਅਦ, ਫੇਰ ਉਹਨੂੰ ਦੱਬ ਦੋ।
ਆਹੋ
ਫੇਰ ਵੀ ਉਹ ਦੱਬਣ ਦਾ ਕਾਰਨ ਪਤਾ ਕਿਆ ਹੁੰਦਾ? ਉਹ ਦੱਬਣੀ ਆਪਾਂ ਨੇ ਜਾ ਕੇ ਜਿਹੜੇ ਮਾਰਚ ਮਹੀਨੇ 'ਚ ਲਾਉਣੀ ਆ ਜਾਂ ਜਾਂ ਫਰਵਰੀ ਦੇ ਐਂਡ ਵਿੱਚ ਲਾਉਣੀ ਆ, ਉਹ ਟਾਈਮ ਗਰਮੀ ਸ਼ੁਰੂ ਹੋ ਜਾਂਦੀ ਕਹਾਂ।
ਹਾਂ ਕਰ ਪਤਾ ਕਾਹਤੇ ਕਹਿੰਦਾ ਮੈਂ ਤੈਨੂੰ, ਹੁਣ ਮੈਂ ਮੰਨ ਕੇ ਚੱਲ ਦੋ ਕਿੱਲੇ ਦਾ ਹਾਲਾਤ ਤੇ ਦੋ ਮੇਰੇ ਤਾਂ ਹੁਣ ਟਾਈਮ ਨਾਲ ਲੱਗ ਗਏ, ਸਮਝ ਲੈ।
ਹੂੰ ਹੂੰ
ਜਿਹੜੇ ਦੋ ਮੈਂ ਗਾਹਾਂ ਲਾਉਣੇ ਮੁੰਡੇ ਜੋ ਤਾਂ ਜੇ ਛਿੱਟੀ ਲੇਟ ਹੁੰਦੀ ਦੇਖੀ ਮੈਂ ਪੱਟ ਕੇ ਰੱਖਣੀ ਆ ਉਰੇ।
ਉਹ ਫਿਰ ਜਦੇ ਟੋਆ ਪਟਾ ਲਈ, ਤੈਨੂੰ ਕਹਿ ਤਾਂ ਦਿੱਤਾ।
ਆਹੋ
ਹੁਣ ਤੂੰ ਪਹਿਲਾਂ ਟੋਆ ਪਟਾਊਂਗਾ, ਜਦੇ ਟੋਆ ਪਟਾ ਲਈ ਇੱਥੇ ਪਿੰਡ ਦੀ ਜੇਸੀਬੀ ਆਪਣਾ ਜਦੇ ਰੱਖਦੀ ਵਿੱਚ ਫਿਰ।
ਆਹੋ ਗੱਲ ਹਾਂ ਗੱਲ ਹੈ।
ਜੇ ਲੱਗੇ ਤਾਂ ਠੀਕ ਆ, ਜੇ ਲੱਗੇ ਤਾਂ ਠੀਕ ਆ, ਸਮਝ ਗਿਆ ਕਿ ਨਹੀਂ?
ਆਹੋ
ਉਹ ਤਾਂ ਮੌਕੇ ਦੀ ਮੌਕੇ ਆ ਤੇਰਾ, ਇਹਨਾਂ ਟੈਨਸ਼ਨ ਥੋੜੋ ਲਈਦੀ ਆ।
ਹੁਣ ਤੂੰ ਟੋਆ ਪਟਾਤਾ, ਉਹੀ ਕੋਈ ਤੇਰੇ ਵਰਗਾ ਹੀ ਕਰ ਗਿਆ ਰਾਤ ਨੂੰ।
ਅੱਛਾ।
ਕਦੇ ਖੂਹ ਪਟਾਉਣਾ ਸਾਲਾ, ਉਹ ਟੋਆ ਪਟਾਉਣਾ ਹੈ ਆਮ, ਇੱਧਰ ਇਹ ਮਿੱਟੀ ਜੱਟ ਕੇ ਉੱਤੇ ਲਾ ਲੈਣੀ ਬਸ।
ਲੈ ਆਪੇ ਤਾਂ ਕਹਿੰਦਾ ਮੈਂ ਡੂੰਘਾ ਪਟਾਉਣਾ, ਦੇਖ ਲੈ। ਹਾਂ, ਛਟੀ ਪਤਾ ਕਿੰਨੀ ਦੱਬਣੇ ਨੂੰ ਫਿਰਦਾ ਤੂੰ?
ਹਾਂ,
ਪੰਜ ਚਾਰ ਪੰਜ ਸੌ ਦੱਬਣ ਨੂੰ ਫਿਰਦਾ, ਪਤਾ ਕਿੰਨਾ ਡੂੰਘਾ ਪੱਟ ਹੋਣਾ ਉਹ?
ਲੰਬਾ ਪੱਟ ਹੋਣਾ, ਡੂੰਘਾ ਤਾਂ ਘੱਟ ਚੱਲ ਜਾਣਾ, ਲੰਬਾ ਪੱਟ ਹੋਣਾ।
ਹਾਂ, ਲੰਬਾ ਘੱਟ ਚੱਲ ਜਾਣਾ, ਡੂੰਘਾ ਵੱਧ ਹੋਣਾ। ਛਟੀਆਂ ਦਾ ਗਰਾ, ਹਾਂ ਫਿਰ ਗਰਾ ਵੱਧ ਲੱਗ ਜਾਂਦਾ।
ਇੰਨਾ ਕਿ ਡੂੰਘਾ ਪੱਟ ਹੁੰਦਾ, ਇੰਨਾ ਇੰਨਾ ਕਿ ਡੂੰਘਾ ਪੱਟ ਹੁੰਦਾ।
ਉਹ ਤੇ ਤੇਰੀ ਛਟੀ ਵੀ ਡਿਪੈਂਡ ਆ ਭਰਾਵਾ, ਅਗਰ ਗਰਾ ਨਹੀਂ ਲੱਗ ਜਾਣਾ।
ਚੱਲ ਜਦੇ ਪਟਾ ਲੂੰਗਾ, ਨਿਆਣਿਆਂ ਦਾ ਵੀ ਡਰ ਰਹਿੰਦਾ ਉਰੇ, ਜਦੇ ਪਟਾ ਲੂੰਗਾ।
ਉਹੀ ਕਿਹਾ ਮੈਂ ਤੈਨੂੰ, ਜਦੇ ਪਟਾ ਲਈ ਆਪਣਾ।
ਨਿਆਣਿਆਂ ਦੇ ਚੱਕਰ ਮਾਦਾ ਅਸੀਂ ਖੂਹ ਪਰ ਜਾਲ ਪਾਇਆ ਪਿਆ। ਉਹ ਦੇਖ ਲਾ, ਕੋਈ ਲੜ ਲੁੜ ਕੇ ਆਏ ਤਾਂ ਖੂਹ ਛਾਲ ਮਾਰੇ ਸਾਲਾ ਪਿੰਡ ਤੇ ਆ ਕੇ ਕੋਈ, ਤਾਂ ਹੀ ਤਾਂ ਜਾਲ ਪਾਇਆ। ਠੀਕ ਆ ਗੱਲ, ਤਾਂ ਹੀ ਪਾਇਆ, ਮਖੌਲ ਦੀ ਗੱਲ ਨਹੀਂ।
ਪਾਣੀ ਦਾ ਵੀ ਫੁੱਲ ਭਰਿਆ ਵਾ।
ਫੁੱਲ ਭਰਿਆ ਪਾਣੀ ਦਾ ਹੈ ਵੀ ਡੂੰਘਾ,
ਪਾਣੀ ਬਹੁਤ ਆ।
ਹੂੰ,
ਤਾਂ ਜਾਲ ਪਵਾਇਆ ਹੈ।
ਪਾਣੀ ਸੇਮੇ ਚੜੀ ਵੀ ਨਹੀਂ।
ਸੇਮ ਤੁਸੀਂ ਚੜਾਈ ਪਈ ਆ ਸਾਲੀ, ਪੈਪ ਪਾਣੀ ਦੇ ਵਿੱਚ ਸਿੱਟੀ ਜਾਂਦਾ ਜਿਹੜਾ ਲੀਕ ਹੁੰਦਾ।
ਨਹੀਂ, ਉਹ ਸੇਮਾ ਵੀ ਇਹਦੀ ਚੜੀਆਂ।
ਇਹ ਪਰ ਕਹਿੰਦੇ
ਨਹੀਂ ਸੇਮ ਆ ਯਾਰ,
ਹਾਂ,
ਮੀਂਹ ਪੈਂਦਾ ਪਿਆ,
ਮੀਂਹ ਕਿਤੇ ਥੋੜਾ ਪਿਆ
ਬਹੁਤ ਮੀਂਹ ਪਏ।
ਥੋੜਾ ਵੀ ਪਿਆ ਜੇ ਮੈਂ ਜਾਣੀ ਤੋੜ ਤੋੜ ਦਾ।
ਆਹ ਐਸੋਂ ਦਾ ਡੈਮ ਵੀ ਚੜ ਕੇ ਸੇਮ ਤਾਂ ਇੱਕ ਪਾਸੇ ਰਹੀ।
ਆ ਹੋਰ
ਉਹ ਡੈਮ ਵੀ ਪੂਰੇ ਚੜੇ ਪਏ ਆ।
ਲੈ ਭਾਈ, ਗੱਡੀ ਵੇਚਤੀ ਅੱਜ।
ਬੇਤੀ ਚਾ ਵਧੀਆ ਹੋਇਆ ਭਾਈ, ਲੈ ਕੇ ਵੀ ਤਾਂ ਮੈਨੂੰ ਇਹ ਗਿਆ, ਕਹਿੰਦਾ ਬੇਤੀ ਐਫੀਡੇਵਿਟ ਤਾਂ ਮੈਂ ਦਵਾ ਕੇ ਆਇਆ ਗੈਲ।
ਹਾਂ, ਠੀਕ ਨਹੀਂ ਗੱਲ? ਲੈ ਵੀ ਆਪਣੇ ਰਿਸ਼ਤੇਦਾਰੇ ਗਏ, ਤਾਂ ਹੀ ਮੈਂ ਕਹਿੰਦਾ ਵੀਡੀਓ 'ਚ ਪਤਾ ਲੱਗ ਜਾਵੇ ਯਾਰ, ਅਗਲਾ ਫੋਨ ਕਰੂਗਾ, ਠੀਕ ਨਹੀਂ ਗੱਲ?
ਸਾਜਰੀ ਠਾਲ ਲਿਆ ਮੈਨੂੰ ਉਹ
ਅੱਛਾ,
ਹਾਂ ਹਾਂ
ਸਾਜਰੇ ਹੀ। ਅਜੇ ਕੁਲਦੀਪ ਜਰਾ ਝਾੜੂ ਮਾਰਦਾ ਤਾ ਜਦ ਉਹਦੀ ਦੁਕਾਨ 'ਚ ਪੁੱਜ ਕੇ ਐਫੀਡੇਵਿਟ ਲੈਣ।
ਠੀਕ ਹੈ।
ਆ ਚੱਲ, ਮੇਰੀ ਗੱਲ ਸੁਣ ਲੈ, ਨੰਬਰ ਤਾਂ ਹੀ ਲੱਗ ਗਿਆ।
ਮੋਲਾ ਦੀ ਵਕੀਲ ਸਾਹਿਬ ਨੇ ਹਲੇ ਚਾਹ ਵੀ ਨਹੀਂ ਪੀਤੀ ਹੋਣੀ
ਉਹਨੇ ਚਾਹ ਵੀ ਨਹੀਂ ਪੀਤੀ, ਅੱਖਾਂ ਹੀ ਬਲਦਾ ਫਿਰਦਾ ਤਾਂ ਜਾਂ
ਜਦ ਨੋਟਰੀ ਵਾਲੇ ਕੋਲ ਪੁੱਜ ਗਏ।
ਤਾਂ ਵਧੀਆ ਜਿਹੜਾ ਕੰਮ ਗੈਲੇ ਹੋ ਜਾਵੇ ਆ, ਵਧੀਆ ਕੰਮ ਗੈਲੇ ਹੋ ਜਾਵੇ ਜਿਹੜਾ।
ਉਹ ਕਹਿੰਦੇ ਤੇ ਫੇਰ ਆ ਜੂਗੇ। ਮੈਂ ਫੇਰ ਵਾਲੇ ਚੱਕਰ 'ਚ ਕਾਹਨੂੰ ਪੈਂਦੇ ਤੁਸੀਂ? ਮੈਂ ਕਹਿੰਦੇ ਰਾਸ਼ਨ ਕੋਈ ਨਹੀਂ ਲਿਆਏ, ਆਧਾਰ ਕਾਰਡ।
ਨਾ ਨਾ
ਮੈਂ ਆਧਾਰ ਕਾਰਡ ਤੁਸੀਂ ਫੋਟੋ ਮੰਗਾ, ਫੋਟੋ ਸਟੇਟ ਮੰਗਾ, ਫੋਟੋ ਮੰਗਾ ਲਓ, ਠੀਕ ਨਹੀਂ ਗੱਲ?
ਕਾ ਫੋਟੋ, ਹਾਂ ਫੋਟੋ ਮੰਗਾ ਲਓ ਬਸ।
ਮੈਂ ਫੇਰ ਆਉਂਦੇ ਫਿਰੂਗੇ।
ਹੂੰ ਵਧੀਆ।
ਹੂੰ।
ਮੈਂ ਹੁਣੀ ਕੰਮ ਕਰਾ ਲੈਣਾ, ਰੋਪੜ ਤੋਂ ਪੰਜ ਸੱਤ ਕਿਲੋਮੀਟਰ ਰੋਪੜ ਦਾ ਤੇ ਜਦੇ ਕੰਮ ਅੱਧਾ ਘੰਟਾ ਲਾਇਆ, ਠੀਕ ਨਹੀਂ ਗੱਲ?
ਉਹ ਤਾਂ ਹਲੇ ਤੂੰ ਉਹਨੂੰ ਆਪਣੇ ਕੰਮ ਨੂੰ ਵੱਧ ਟਾਈਮ ਲਾਤਾ ਉਹਨੇ, ਨਹੀਂ ਤਾਂ ਜਦੇ ਨਿਬੇੜ ਦੇਣਾ ਤਾਂ ਅਸੀਂ।
ਹੋਰ ਚੱਲ
ਚੱਲ ਹੁਣ ਆਏ ਆ, ਗੱਡੀ ਕਹੇਗੀ ਆ, ਗੱਡੀ ਵੇਚਣਾ ਪਾ ਨਹੀਂ, ਮੋਟਰਸਾਈਕਲ ਦਵਾ ਕੇ ਲਿਆਉਣਾ।
ਲੈ, ਦੋ ਖੜੇ ਆ,
ਮੋਟਰਸਾਈਕਲ ਹੋਣਾ,
ਹੋਰ ਕਿਆ ਦਵਾਉਣਾ ਇਹਨੂੰ?
ਦੋ ਖੜੇ।
ਲੋਕ ਮੋਟਰਸਾਈਕਲ ਵੇਚ ਕੇ ਗੱਡੀਆਂ ਲੈਂਦੇ, ਗੱਡੀ ਵੇਚ ਕੇ ਮੋਟਰਸਾਈਕਲ ਲਊਗਾ ਹੈ।
ਉਹ
ਪੰਮਾ ਜਮੇ ਭੁੰਜੇ ਲਾਉਣ ਲੱਗਿਆ ਸਾਨੂੰ।
ਉਹ ਗੱਡੀ ਲੈ ਦਾ ਆਇਆ, ਉਂਜੇ ਲਾਉਣ ਲੱਗਿਆ। ਆਹ।
ਇੰਨਾ ਕਾ ਮੋਟਰਸਾਈਕਲ ਦਾ ਕਹਿੰਦਾ ਸਾਈਕਲ ਨਹੀਂ ਕਹਿੰਦਾ, ਸਾਈਕਲ ਲਿਓ।
ਉਹ ਇਹਦੀ ਚਲਾਈ ਤਾਂ ਦੇਖ ਲੈ ਕਰ, ਕਹਿੰਦਾ ਐਕਟਿਵਾ ਲੈਣੀ ਆ।
ਹਾਂ, ਆਹ ਦੇ ਲੈ ਖੜਾ ਜੇਕਰ ਕੱਦੂ ਕਰਿਆ ਪਾਉਂਦੇ ਤੇ ਗੱਲ।
ਮੈਂ ਬੱਸ ਨਾਲੇ ਐਕਟਿਵਾ ਲੈ।
ਹਾਂ, ਕੱਦੂ ਤਾਂ ਮੈਂ ਤੇ ਵੀ ਕਰਿਆ ਵਾ ਅੱਜ ਆਪਣੇ ਵਾਲੇ ਗੱਲ।
ਮੈਂ ਤਾਂ ਫਿਰ ਕਰਾਲੀ ਗਿਆ ਤਾਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਕਿੱਥੇ ਫਸਿਆ।
ਉਹ ਥੋੜੀ ਘਾਲ ਹੋਈ ਜਾਂਦੀ ਹੈ। ਮੇਰੀ ਗੱਲ ਸੁਣ ਲੈ, ਜਿਹੜੇ ਪਲਟੀਨੇ ਨੇ ਠੰਡੇ ਥੋੜੇ ਜਿਹੇ ਖਰਾਬ ਕਰਦੇ ਆ ਸਵੇਰੀ ਨੂੰ
ਹਾਂ,
ਨਹੀਂ
ਕਰਦਾ ਯਾਰ।
ਇਹਨਾਂ ਨੂੰ ਆਪਣੇ ਨੂੰ ਕੋਈ ਫਰਕ ਨਹੀਂ ਹੈਗਾ।
ਇਹ ਉਹ ਚੋਕ ਦੀ ਤਾਰ ਟੁੱਟੀ ਵੀ ਬਾਈ, ਫਰਕ ਨਹੀਂ ਹੈਗਾ।
ਮੇਰਾ ਪਹਿਲੇ ਨੂੰ ਵੀ ਕੋਈ ਫਰਕ ਨਹੀਂ ਯਾਰ।
ਉਹ ਚੋਕ ਆ ਇਹਦੇ ਹੱਥ ਕੋਲ, ਉਹ ਤਾਰੇ ਨਹੀਂ ਪੈਂਦੀ ਹੈਗੀ।
ਤੂੰ ਤਾਂ ਤੈਂ ਪਾਉਣੀ ਆ, ਹੁਣ ਅਸੀਂ ਥੋੜੋ ਪਾਉਣੀ ਆ। ਲੈ
ਆਹ ਦੇਖੋ, ਟੁੱਟੀ ਵੀ ਆਉਂਦੀ, ਉਹ ਬਾਅਦ ਥੋੜੇ ਝੁੱਟੇ ਝੁੱਟੇ ਜਿਹਾ ਮਾਰੀ ਜਾਂਦਾ।
ਕੱਲ੍ਹ ਨੂੰ ਕਰੇ,
ਫਿਰ ਪੰਜ ਪੰਜ ਦੋ ਦੋ ਤਿੰਨ ਮਿੰਟ ਪਹਿਲਾਂ, ਪੰਜ ਮਿੰਟ ਪਹਿਲਾਂ ਸਟਾਰਟ ਕਰਨਾ ਪੈਂਦਾ ਏ।
ਕੱਲ੍ਹ ਨੂੰ ਕਰੇ ਦਾ ਬਣਾ, ਕੱਲ੍ਹ ਨੂੰ ਇਹਦਾ ਅਪਡੇਟ ਗਿਆ ਲੈ।
ਨਾ ਨਾ, ਲਈਦਾ ਨਹੀਂ ਬਣਾਉਣਾ ਹੈਗਾ,
ਦੂਜਾ ਵੀ ਦੇਣਾ ਇਕੱਤੀ ਸੱਤਰ ਦੇਣਾ ਆਪਣੇ ਵਾਲਾ ਹੈ, ਆਪਣੇ ਵਾਲਾ ਦੇਣਾ ਤਾਂ ਇਕੱਤੀ ਸੱਤਰ।
ਦੂਆ ਦੇ ਦੇਣਾ ਹੈ। ਹਾਂ, ਉਹ ਦੇ ਦੇਣਾ।
ਉਹ ਉੱਚਾ ਮਾਡਲ ਆ, ਇਹ ਨੀਵਾਂ ਮਾਡਲ ਆ।
ਨਾ ਨਾ, ਉੱਨੀ ਮਾਡਲ ਹੈ ਯਾਰ।
ਉਹਦਾ ਕਿਆ ਨੰਬਰ ਆ? ਪੀ ਬੀ ਬਾਰਾਂ
ਹਾਂ, ਇੱਕੇ ਮਾਡਲ ਹੈ।
ਯੂ ਹਾਂ,
ਜੂ ਨਹੀਂ ਹੈਗਾ ਉਹਦਾ।
ਉਹਦਾ ਕੁਛ ਹੋਰ ਆ।
ਚਲੋ ਜੂ ਪਤਾ ਕਿਹੜਾ
ਉਹਦਾ ਤੇ ਏ ਆ, ਏ ਤੇ ਬਾਅਦ ਗਾਹਾਂ ਇੱਕ ਏ ਏ ਆ, ਡਬਲ ਏ ਆ ਉਹਦਾ।
ਉਹ ਪਤਾ ਕਿਆ ਚੱਕ ਇਹ ਹੁਣ ਤੈਨੂੰ ਮੈਂ ਦੱਸਾਂ ਵੀ ਕਿਆ ਚੱਕਰ ਹੈ।
ਹਾਂ,
ਡਬਲ ਹੀ ਨਹੀਂ ਹੈਗਾ।
ਇਹਦਾ ਪਲੱਗ ਇੱਕ ਹੈ, ਉਹਦਾ ਦੋ ਹੈ।
ਉਹ ਉੱਚਾ ਮਾਡਲ ਆ ਉਹ।
ਫਿਰ ਉਹ ਮੈਨੂੰ ਨਹੀਂ ਪਤਾ ਵੀ ਕਿਆ ਹੈ। ਇਹਦਾ ਇੱਕ ਪਲੱਗ ਆ, ਉਹਨੂੰ ਦੋ ਲੱਗੇ ਹੋਏ ਆ।
ਨਹੀਂ ਨਹੀਂ, ਇਹ ਵਧੀਆ ਚੱਲਦਾ ਇਹਨਾਂ ਦਾ।
ਚੱਲਦਾ ਤਾਂ ਉਹ ਵੀ ਬਹੁਤ ਵਧੀਆ ਹੈ।
ਅੱਛਾ,
ਹੁਣ ਜੇ ਚਲਾਉਣੇ ਵਾਲੀ ਨਹੀਂ ਵਧੀਆ, ਕਿਆ ਕਰੀਏ? ਹਾਂ,
ਐਕਟਿਵਾ ਜੇ ਲੈ ਲਈ ਇਹਨਾਂ ਨੇ, ਰੋਜ਼ ਕਰੇ ਹੋਏਗਾ ਨਹੀਂ ਇਹਨੇ ਖਾਸ ਕਰਕੇ।
ਨੈਗੇਟਿਵ ਨਾਲੋਂ ਮੋਟਰਸਾਈਕਲ ਠੀਕ ਹੈ।
ਕੋਈ ਵੀ ਸਕੂਟਰੀ ਲੈ ਲਈ, ਇਹਦੀ ਚਲਾਈ ਮੈਂ ਦੇਖ ਲਈ।
ਲੈ ਤੀਵੀਆਂ ਚਲਾਈ ਫਿਰਦੀਆਂ ਸਾਲੀ ਸੱਤ ਹੀ ਚੱਲੂ ਅੱਗੇ ਬਾਅਦ ਜੱਸ ਹੈ
ਉਹ ਕਿਹੜੇ ਉਹ ਯਾਰ।
ਉਹ ਚਲਾਈ ਦਾ ਫਰਕ ਹੁੰਦਾ।
ਦੱਬੀ ਫਿਰਦੀਆਂ
ਉਹਨਾਂ ਕੋਲ ਪੈਰਾਂ ਵਾਲੀ ਬ੍ਰੇਕ ਆਉਂਦੀ, ਤੇਰੇ ਕੋਲ ਪੈਰਾਂ ਵਾਲੀ ਬ੍ਰੇਕ ਨਹੀਂ ਲੱਗਣੀ ਤੇਤੇ
ਹਾਂ।
ਨਾ।
ਲੈ ਗਿਆ
ਬ੍ਰੇਕਾਂ ਪਤਾ ਨਹੀਂ ਪੈਰਾਂ ਆਈ ਆ, ਸਾਨੂੰ ਤਾਂ ਪਿੱਛੇ ਹੀ ਛੱਡਦੀਆਂ ਇੰਨੇ ਇਹਨਾਂ ਤਾਂ ਗੱਲ ਕਰਦੇ ਨੇ ਭਾਈ ਟੱਪ ਜਾਂਦੀਆਂ ਉਹ।
ਤੇ ਤੇ ਐਕਟਿਵਾ ਨਹੀਂ ਚੱਲਣੀ ਹੈਗੀ।
ਹਾਂ,
ਹਾਂ, ਤੇਰੇ ਵੱਸ ਦਾ ਕੰਮ ਨਹੀਂ, ਤੈਂ ਗਿਰਨਾ। ਉਹਦਾ ਦਿਲਕਦੀ ਬਹੁਤ ਆ ਉਹ, ਇੱਕ ਪਿਕਅਪ ਬਹੁਤ ਆ ਉਹਨਾਂ ਦੀ।
ਉਹ ਆਇਆ ਉਹਦਾ ਮੇਰੀ ਗੱਲ ਸੁਣ, ਉਹਦਾ ਕੰਮ ਹੈ ਪੱਕੇ ਰੋਡ ਵਾਲਾ, ਉਹ ਸਾਡੇ ਤਾਂ ਕੱਚੇ ਮੇ ਚੱਲਣਾ ਕੰਮ ਨੇ ਜ਼ਿਆਦਾ।
ਹਾਂ,
ਇੱਧਰ ਨੂੰ ਜਾਣਾ ਕਦੇ ਇੱਧਰ ਨੂੰ ਜਾਣਾ ਹੈ।
ਤੇ ਜਾਜੇ ਲੈ ਲਾ, ਚੱਲ ਜਾਜ ਲਈਏ ਇੱਕ।
ਹੈਂ ਨਾ ਜਹਾਜ਼ ਕਿਆ ਕਰਨਾ, ਜਹਾਜ਼ ਮੈਂ ਜਹਾਜ਼ ਹੈ ਅਜੀਰ ਗੱਲ ਪੜਾਈ ਦੀ ਆ ਤੇਰੇ ਸਾਹਮਣੇ ਹੀ ਹੈ, ਯਾਰ ਵਿੱਘੇ ਦੀ ਆ, ਦੇਖ ਲੈ ਕਿੰਨੀ ਹੈ ਸੋਹਣੀ, ਕਿੰਨੀ ਆਉਣੀ ਆ ਬਾਈ ਤੇਈ ਦੀ ਆਉਣੀ, ਦੇਖੀ ਤੇਰੇ ਸਾਹਮਣੇ ਬਾਈ ਤੇਈ ਦੀ ਆਉਣੀ ਬਸ।
ਆ ਜੀਰੀ ਬਣਾ ਲਿਆ ਹੈ ਜੀਰੀ, ਇਹ ਕਿੰਨੀ ਕੁ ਹੋ ਗਈ? ਸੋਹਣੀ ਲੱਗਦੀ ਯਾਰ, ਸੋਹਣੀ ਆ ਉਹ। ਮੈਂ ਥੋੜੀ ਬਾਈ ਤੇਈ ਦੀ, ਉਹ ਦੁਨੀ ਦੁਨੀਆ ਗੱਲ ਤਾਂ ਹੈਗਾ।
ਸਾਰੇ ਉਹਨਾਂ ਨੇ ਬੈਣਾ ਨੇ ਬਹੁਤ ਉੜਦੀ
ਹੁਣ ਬਾਈ ਤੇਈ ਦੁਨੀਆ ਗੱਲ ਆ, ਜੇ ਤੂੰ ਦਸ ਪੰਦਰਾਂ ਆ ਗਿਆ ਫਿਰ ਪਿੱਛੇ ਰਹਿ ਗਿਆ, ਜੇ ਤੀਹ ਆ ਗਿਆ ਫਿਰ ਤੂੰ ਅੱਗੇ ਲੰਘ ਗਿਆ।
ਜੇ। ਹਾਂ,
ਦੁਨੀਆ ਗੱਲ ਹੀ ਚੰਗੇ ਆ,
ਉਹ ਤਾਂ ਦੂਆ- ਉਹਦਾ- ਉਹਦਾ ਹਿਓ ਹੈ ਯਾਰ।
ਨਾ ਹੀ ਅੱਗੇ ਨਾ ਹੀ ਪਿੱਛੇ।
ਹਾਂ ਠੀਕ ਹੈ, ਜਿੰਨਾ ਰੱਬ ਨੇ ਦੇ ਦਿੱਤਾ ਬਹੁਤ ਵਧੀਆ ਹੈ।
ਹੂੰ,
ਸੁੱਖ ਸਾਂ ਚਾਹੀਦੀ ਹੈ ਬਸ, ਸਭ ਕੁਝ ਠੀਕ ਹੈ, ਠੀਕ ਨਹੀਂ?
ਠੀਕ ਆ।
ਹਾਂ,
ਹਾਂ ਭਾਈ।
ਤਾਰੇ ਦੇਖਣ ਲੱਗਿਆ ਵਾ ਰਾਤ ਨੂੰ, ਰਾਤ ਨੂੰ ਸਤਾਰੇ ਦੇਖਣ
ਹੂੰ
ਤਾਰੇ ਵੀ
ਲੱਗਿਆ ਵਾ।
ਇਹ ਇਹ ਲਾਈਟ ਅਸੀਂ ਆਇਓ ਲਾਈ
ਦੇਖਦਾ ਜਦ ਜੀ ਜਦ ਜੀ ਕਰਦਾ ਇਹ ਤੇ ਮੇਰਾ ਜਦੇ ਕੱਪੜਾ ਮਾਰ ਗਿਆ ਉਹ ਵਿੱਚ ਧੋਤੀ ਰੱਖੀ ਵੀ ਆ ਉਹਦੇ।
ਹਾਂ, ਆਏ ਹਾਏ,
ਇੱਥੇ ਕਿੱਧਰ ਗਈ ਉਹ ਕੱਪੜਾ ਜਾ ਆ ਪਈ ਹੈ, ਇੱਕ ਉੱਧਰ ਵੀ ਪਈ ਸੀ,
ਆ ਗਿਆ।
ਮੱਲਾ ਜੀ ਨੇ ਰੰਗ ਤਾਰ ਦੇਣਾ ਤੇਰਾ।
ਆਹ ਮੂਹਰੇ ਪਈ ਹੈ।
ਓ
ਨਹੀਂ ਨਹੀਂ, ਦੇਖ ਹੁਣ ਮੇਰੀ ਗੱਲ ਸੁਣ ਲੈ, ਹੁਣ ਨਵੀਂ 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 ਚੀਜ਼ ਦਾ ਸ਼ੌਕ ਹੁੰਦਾ ਹੀ ਹੈ।
ਤੂੰ ਰੰਗ ਦੇਖ ਯਾਰ, ਰੰਗ ਦੇਖ ਆ ਦੇ ਕਿਆ ਕਹਿੰਦਾ।
ਹਾਂ,
ਰੰਗ ਭਾਈ ਵਾਕਈ ਮਹਿੰਗਾ ਹੋਇਆ ਵਾ ਟਰਾਲੇ ਨੂੰ।
ਉਹ ਰੰਗ ਦੀ ਉਹ ਕੀਮਤ ਹੁੰਦੀ ਆ ਯਾਰ, ਘੱਟੋ ਘੱਟ ਬਹੁਤਾ ਨਹੀਂ ਤਾਂ ਸੱਠ ਸੱਤਰ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਈਆ ਰੰਗ ਨੂੰ ਲੱਗਦਾ ਹੁਣ।
ਹੂੰ ਲੱਗਦਾ ਭਾਈ।
ਪੰਜਾਹ ਹਜ਼ਾਰ ਰੁਪਈਆ ਰੰਗ ਨੂੰ ਨਾਰਮਲ।
ਲੱਗਦਾ ਬਾਈ ਹੈ ਜੀਰੀ ਅੱਜ ਦੀ ਪੱਟ ਹੋਈ ਮੇਰੇ ਤੇ, ਅੱਜ ਤਾਂ ਮੈਂ ਉਹਨੂੰ ਉਡੀਕੀ ਗਿਆ।
ਉਹ ਜੀਰੀ ਦੇਖੀ ਤੀ ਫੁੱਲ ਕੇ ਅੱਜ ਵਿੱਚ ਜੀਰੀ ਫੁੱਲੀ ਤੀ ਨਾ। ਉਹਨੂੰ ਕਾਹਤੇ ਡੀਕਦਾ ਤਾਂ ਉਹ ਵੀ ਨਹੀਂ ਪੱਟੀ ਹੈਗੀ ਗੱਗ ਤੇ
ਉਹ ਚੱਲ ਉਹਨੂੰ ਤਾਂ ਪੱਟਣ ਨੂੰ ਕੁਛ ਨਹੀਂ ਹੈਗਾ, ਇਹ
ਪੜ ਦੂੰਗੇ ਕੱਲ ਨੂੰ, ਕੱਲ ਤਾਂ ਵਢਾਈ ਆ ਯਾਰ,
ਅੱਗ ਜੀ ਨਿਕਲ ਜਾਵੇ।
ਕੱਲ ਲੈ ਕੱਲ ਤਾਂ ਵਢਾਈ ਆ ਉਹ।
ਕੱਲ ਵਢਾਈ ਆ, ਕੱਲ ਨੂੰ ਪੜ ਦੂੰਗੇ, ਕੱਲ ਨੂੰ ਪੜ ਦੂੰਗੇ, ਠੀਕ ਨਹੀਂ ਗੱਲ?
ਹੂੰ
ਉਹਦੇ ਮੱਖ ਕਿੱਡਾ ਬੈਠਾ ਇੱਚ ਪਰ
ਮੱਖ ਤਾਂ ਅਗਰ ਕਾਲੇ ਰੰਗ ਪਰ ਆ ਕੇ ਬੈਠਦਾ, ਬਹੁਤ ਬੈਠਦੇ ਆ ਕੇ।
ਚਿੱਟੇ 'ਤੇ ਬੈਠਾ ਆ ਬੈਠਾ।
ਆਹੀ ਬੈਠਾ ਮੱਖ ਹੈ,
ਰਹਿਣ ਦੇ ਹੁਣ, ਤੂੰ ਮਾਰਨ ਨਾ ਲੱਗ ਜੀ ਕਿਤੇ ਹੱਥ ਨੂੰ।
ਰਹਿਣ ਦੇ।
ਮੱਖ ਕਾਹਨੂੰ ਹੈ ਯਾਰ ਤੇਰੀ ਬੰਮੇ ਨਿਗਾਹ ਘੱਟ ਹੈ ਤੇ ਮੈਨੂੰ ਤਾਂ ਕਹੀ ਜਾਂਦੇ ਨਿਗਾਹ ਘੱਟ ਹੈ। ਤਿਤਲੀ ਹੈ, ਤਿਤਲੀ ਹੈ ਇਹ ਲੈ ਆਹ ਦੇਖ, ਆਹ ਦੇ ਹੁਣ ਉਹ ਤਿਤਲੀ ਦੀ ਤਿਤਲੀ ਦੀ ਦੇ ਲਾ।
ਹੋਰ ਕਿਆ ਇਹ ਉਹ ਜਮਾ ਇੰਨੀ ਦੂਰ ਤੇ ਕਿਆ ਪਤਾ ਲੱਗਦਾ, ਮੈਂ ਤਾਂ ਉਰੇ ਖੜੇ ਤੇ ਦੇਖ ਲਈ। ਤੈਂ ਕੋਲ ਜਾ ਕੇ ਦੇਖੀ, ਮੈਂ ਉਰੇ ਤੇ ਦੇਖ ਲਈ।
ਕੱਲ੍ਹ ਨੂੰ ਵੱਢ ਹੋ ਜੂ ਮੰਡ ਵਾਲੀ ਜੀਰੀ ਕਿ ਨਹੀਂ?
ਨਹੀਂ, ਕਾਲਾ ਜਾ ਕੇ ਆਇਆ,
ਹੂੰ ਕਿਆ ਕਹਿੰਦਾ?
ਹੂੰ,
ਕਹਿੰਦਾ ਵੱਢ ਨਹੀਂ ਹੁੰਦੀ ਦੋ ਦਿਨ।
ਕਾਲੇ ਨੂੰ ਆਏ ਆ ਵੀ ਮੈਂ ਇੱਧਰ ਨਿਬੇੜਾ ਕੰਮ ਆ,
ਵੀ ਮੈਂ ਇੱਥੇ ਨਵੇੜ ਲਵਾਂ।
ਨਹੀਂ ਵੱਢ ਨਹੀਂ ਹੁੰਦੀ ਵੀ ਕਿਆ ਫਾਇਦਾ ਬੰਮੇ, ਕੋਈ ਫਾਇਦਾ ਨਹੀਂ, ਸੁੱਕੇ ਮੈਂ ਬਾੜੂ ਮਸ਼ੀਨ, ਠੀਕ ਨਹੀਂ ਗੱਲ?
ਤੈਨੂੰ ਕਿਆ ਪਤਾ।
ਪਤਾ ਕੀ ਗੱਲ ਆ, ਫਿਰ ਜੇ ਗਿੱਲੇ 'ਚ ਬਾੜੀ ਆ, ਲੀਹਾਂ ਪੈ ਗਈਆਂ
ਹਾਂ, ਉਹ ਝੁੰਡਾ ਵੀ ਥੱਲੇ ਰਹਿ ਜਾਣਾ,
ਤੇਰਾ, ਉਹਨਾਂ ਨੇ ਪਰਾਲੀ ਵੀ ਨਹੀਂ ਚੱਜ ਕੇ ਇਕੱਠੀ ਕਰਨੀ, ਨਾ ਕਟਰ ਵੱਜਣਾ
ਪਰਾਲੀ ਨਹੀਂ ਫਿਰ ਇਕੱਠੀ ਹੁੰਦੀ ਜਦ, ਇਹ ਤਾਂ ਗੱਲ ਹੈਗੀ ਹੈ।
ਲੀ
ਨਾ
ਕਟਰ ਵੀ ਵੱਜ ਜੂਗਾ, ਪਰਾਲੀ ਥੋੜੀ ਜਿਹੀ ਇਕੱਠੀ ਕਰਕੇ।
ਗਿੱਲੇ 'ਚ ਲੀ ਬਣ ਜਾਣੀ ਇਹਨਾਂ ਦੀ।
ਲੀ ਬਣ ਜਾਣੀ ਗਿੱਲੇ 'ਚ।
ਹਾਂ, ਕਿਵੇਂ ਲੋਟ ਆਉਂਦੀ ਹੈ।
ਇਹ ਤਾਂ ਸੁੱਕੇ 'ਚ ਪਰਾਲੀ ਲੋਟ ਆਉਂਦੀ ਆ। ਹੂੰ,
ਠੀਕ ਹੈ, ਹੁਣ ਬਣਾਉਂਦੇ ਤਾਂ ਹੈਗੇ ਆ।
ਨਾ ਨਾ ਉਹ ਤਾਂ ਠੀਕ ਆ।
ਹੁਣ ਮੇਰੀ ਗੱਲ ਸੁਣ ਲੈ, ਕੱਲ ਪੰਡਾ ਬਣਾਉਣ ਲੱਗੇ ਵੇ ਤੇ ਬਾਈ ਜਿਹੜਾ ਪਾਣੀ ਮੈਂ ਡੁਬੋ ਕੇ ਕੱਢੀਆਂ ਮੇਰੀ ਉਹਨਾਂ ਨੇ ਐ ਐ ਪੰਡਾ ਬਣਦੀਆਂ ਦੀਆਂ, ਮਸ਼ੀਨ ਨੇ ਤਾਂ
ਹੂੰ ਗਿੱਲੇ
ਗਿੱਲੀ ਹੈ।
ਇਕੱਠੀ ਕਰਕੇ ਬੰਨ ਦੇਣੀ,
ਯਾਰ ਹੁਣ ਤਾਂ ਪਰਾਲੀ ਦੀ ਕਹਿੰਦੇ ਇੰਨੀ ਡਿਮਾਂਡ ਆ, ਗਿੱਲੀ ਨੂੰ ਵੀ ਚੱਕੀ ਜਾਂਦੇ ਵਿੱਚ।
ਚੱਕਦੇ ਆ।
ਹਾਂ
ਮੈਂ ਕਿਹਾ ਤੈਨੂੰ ਦੱਸ ਦੇਣਾ ਪਾਣੀ ਉੱਤੇ ਡਾਕਟਰ ਦੇ ਖੇਤ 'ਚ ਆਏ ਤੇ ਜਿਹੜਾ ਪਾਣੀ ਮੈਂ ਡੁਬੋ ਕੇ ਕੱਢ ਕੇ ਬਾਹਰ ਰੱਖੀ ਹੁੰਦੀ।
ਜਵੀ ਅੱਜ ਗਏ ਤਾਂ ਮੰਡਲ ਨੂੰ ਫੇਰ
ਮੈਂ ਨਹੀਂ ਗਿਆ ਅੱਜ।
ਜਵੀ ਦੇਖਣੀ ਤੀ ਕਿੰਨੀ ਕੁ ਜੰਮੀ।
ਇਹ ਤਾਂ ਕਹਿੰਦਾ ਛਾਲਾਂ ਮਾਰਦੀ ਕੱਲ੍ਹ ਦੀ।
ਕੱਲ ਹੁਣ ਕੱਲ ਛਾਲਾ ਮਾਰਦੀ ਸੀ, ਕੱਲ ਹੋਰ ਮਾਰੂਗੀ। ਇਹ ਕਹਿੰਦਾ ਯੂਰੀਆ ਸਿੱਟਦੀ ਆ, ਮੈਂ ਕਿਹਾ ਯੂਰੀਆ ਹੁਣ ਫੂਕਣਾ ਤਾਂ ਵੀ ਉਹਨੂੰ ਜੰਮਦੀ ਆ ਲੈ
ਗਿੱਲੇ 'ਚ ਤਾਂ ਕੁਛ ਨਹੀਂ ਕਹਿੰਦਾ ਯੂਰੀਆ, ਗਿੱਲੇ 'ਚ ਤਾਂ ਕੁਛ ਨਹੀਂ ਕਹਿੰਦਾ, ਗਰਮੈਸ਼ ਤਾਂ ਹੁੰਦਾ,
ਹੈ। ਗਰਮੈਸ਼ ਤਾਂ ਦਊਗਾ, ਫਾਇਦਾ ਵੀ ਕਰੂਗਾ, ਲੱਗਣਾ ਵੀ
ਹੋਰ ਨੁਕਸਾਨ ਕਰਨਾ ਉਹਨੇ।
ਕੱਲ ਦਾ ਦਿਨ ਦੇਖਣਾ, ਮੇਰੀ ਤਾਂ ਹੋਰ ਸਲਾਹ ਏ।
ਚਾਹੀਦਾ ਉਹਨੂੰ, ਪਾਲੀ ਵੀ ਕਰਨੀ ਚਾਹੀਦੀ ਹੈ।
ਹੂੰ
ਇਹ ਕਹਿੰਦਾ ਗੰਨਾ ਬੀਜ ਦਿੰਦੇ, ਮੈਂ ਜੇ ਗੁੱਜਰ ਨਾ ਆਇਆ ਕੱਲ ਨੂੰ ਵੱਢਣਾ, ਜਵੀ ਚੱਕ ਆਪਣੀ ਪਿਆ ਬੀਜ
ਉਹ ਨਹੀਂ ਜਾਵਾ ਜਾਊਗਾ, ਇੰਨਾ ਕਿੰਨਾ ਕੁ ਬੀਜੀ ਜਾਊਗਾ ਤੂੰ ਜਾਵਾ।
ਛੱਟਾ ਦੇ ਕੇ ਮਹਾਂ ਨਵੇੜ ਕੇ ਵਿੱਚੇ ਪਾ ਦਈਏ
ਉਹ
ਉਹ ਪਰਲੇ 'ਚ ਬੀਜ,
ਹੋਰ।
ਬਹੁਤ ਟਾਈਮ ਆ ਇਹਦਾ, ਪੁੱਛਿਆ ਬੀਜੇ ਤਾਂ ਗੰਨਾ ਗਠਿਆਂ ਵਾਲਾ ਇਹਨੇ ਗਠਿਆਂ ਵਾਲਾ ਕੱਲ ਬੀਜੇ, ਇਹਨੂੰ ਪੁੱਛੀ ਸਤਾਈ ਨੂੰ ਬੀਜਿਆ ਦਾ ਜਾਂ ਥੋੜਾ ਟਾਈਮ ਪਿਆ ਜਾਂ
ਉਹ ਕੱਤਕੀ ਬੀਜ ਲਾ ਮਾੜਾ ਮੋਟਾ। ਪਿਛਲੀ ਸਤਾਈ ਤਰੀਕ ਨੂੰ ਬੀਜਿਆ ਤਾ ਮੈਂ, ਅੱਜ ਹਲੇ ਗਿਆਰਾਂ,
ਅੱਛਾ,
ਹੋਰ ਕਿਆ।
ਸਤਾਈ ਨੂੰ ਬੀਜਿਆ ਤਾ। ਜਿਹੜਾ ਉਹ ਪਚਾਸੀ ਆ, ਉਹ ਅਗਲੀ ਪੰਦਰਾਂ ਨੂੰ ਬੀਜਿਆ ਤਾ।
ਜੇ ਉਹ ਕੱਲ ਨੂੰ ਵੱਢ ਗਿਆ, ਮੇਰੀ
ਪਰ ਮੈਂ ਬੀਜਣਾ ਵਿੱਚ ਕੁਛ ਨਹੀਂ ਹੈਗਾ, ਮੈਂ ਤਾਂ ਇਕੱਲਾ ਹੀ ਗੰਨਾ ਬੂਟੇ
ਉਹ ਤਾਂ ਚੰਗੀ ਗੱਲ
ਮੇ-
ਲਾਉਣੇ ਗਾਂ ਜਾ ਕੇ।
ਆ।
ਮੇਰੀ ਸੁਣ ਗੱਲ, ਜੇ ਕੱਲ ਨੂੰ ਗੁੱਜਰ ਵੱਢ ਗਿਆ ਉਹਨੇ ਦੋ ਤਿੰਨ ਦਿਨ ਮੈਂ ਇਕੱਠੀ ਕਰਕੇ ਚੱਕ ਲੈਣੀ।
ਹੂੰ
ਆਪਾਂ ਨਾ ਗੰਨਾ ਦਵਾਈ ਤੇ ਦੂਏ ਤੇ ਦੂਏ ਦੇ ਦਿਨ ਬੀਜ ਦੇਣਾ ਤਿਆਰ ਕਰਕੇ ਬਸ।
ਹਾਂ ਵੀਹ ਬਾਈ ਤਰੀਕ ਤੱਕ, ਪੱਚੀ ਤੱਕ ਕਿਹੜਾ ਮਰਜੀ। ਮੈਂ ਨਹੀਂ ਬੀਜਣਾ ਯਾਰ, ਉਹ ਮੈਂ ਨਹੀਂ ਬੀਜਣਾ ਹਲੇ ਆਹ ਤੇਰੇ ਨਾਲ ਇੱਥੇ।
ਇੱਕ ਇੱਕ ਦੇ ਇੱਕ ਜੋਤੇ ਦਾ ਕੰਮ ਆ ਤਿਆਰ ਕਰਨੇ ਉਹਨੂੰ, ਫੇਰ ਕੱਤ ਕਿਉਂ ਬੀਜਣਾ ਬਸ ਫਿਰ
ਹੂੰ ਪੂਰੀ ਕੋਸ਼ਿਸ਼ ਹੈ ਮੇਰੀ ਕੱਤਕੀ ਦੀ, ਜੇ ਪਰਾਲੀ ਦਾ ਹੱਲ ਹੋ ਗਿਆ ਚੱਕ ਲੈ ਗਏ।
ਸਾੜਾ ਆਹ ਆਹ ਦੇਖੀ ਜਾਂਦੀ ਵੀ ਬੀਜ ਹੁੰਦਾ ਕੱਤੀ ਕਿ ਨਹੀਂ।
ਜੇ ਪਰਾਲੀ ਨਾ ਚੱਕੀ,
ਇਹਦਾ ਜਿਹਾ ਸ਼ੰਕਾ ਸਾਨੂੰ, ਇਹਦਾ ਸਾਲਾ ਖੇਤ ਬੱਤ ਨਹੀਂ ਆਉਂਦਾ ਇਹ
ਕਿਹੜਾ
ਜੇ ਪਰਾਲੀ ਨਾ ਚੱਕੀ
ਕਿਹੜਾ ਕਾਹਤੇ ਗਿੱਲਾ ਹਲੇ ਇਹ
ਰੇਤਾ। ਨਾ ਨਾ ਇਹ ਮਸ਼ੀਨ ਚੱਲ ਜੂਗੀ ਇੱਥੇ,
ਪੱਕੇ ਵਾ ਉਹ ਫਿਰ ਚੱਲ ਜਾਣੀ ਰੇਤੇ 'ਚ ਤਾਂ ਇੱਕ ਦੋ ਦਿਨ ਅਟ ਕੇ ਚੱਲ ਜੂ
ਪੱਕਿਆ ਪਿਆ ਉਹ ਵੀ
ਇੱਕ ਸਾਲ ਚੱਲੀ ਨਹੀਂ
ਰੇਤੇ 'ਚ।
ਇੱਕ ਸਾਲ ਚੱਲੀ ਉਹ ਨਹੀਂ।
ਦੀ।
ਮੈਂ ਉਹਦਾ ਰਿਸ਼ਤੇਦਾਰ ਵੱਢ ਗਿਆ, ਰਿਸ਼ਤੇਦਾਰ ਆਏ ਵੇ ਸੱਚੀ ਜਦ ਜਦ ਰਜਿੰਦਰ ਕਿਹੜੇ ਦੀ ਆਈ ਵੀ ਉਰੇ, ਉਹਨੇ ਗਿੱਲੇ ਵੀ ਵੱਢਤੀ ਪਿੱਛੇ ਕਰ ਕਰਕੇ ਆਏ।
ਉਹ ਤਾਂ ਤਾਂ ਦੇਖਣੀ ਤੀ ਵੀ ਬਹੁਤੀ ਗਿੱਲੀ ਤਾਂ ਨਹੀਂ ਬਹੁਤ। ਹੁਣ ਦੇਖਣੀ ਨਾ ਵੀ ਬਹੁਤਾ ਗਿੱਲਾ ਤਾਂ ਨਹੀਂ ਹੈਗਾ।
ਕਾਲੇ ਨੂੰ ਦਿਖਾ ਕੇ ਲਿਆਉਂ ਜਿਹਦੀ ਮਸ਼ੀਨ ਹੈ।
ਨਹੀਂ ਤੂੰ ਦੇਖ ਲੈ ਨਾ ਵੀ ਉਹ ਤਾਂ ਨਹੀਂ ਹੈਗਾ ਵਾ ਤੇਰਾ ਯਾਰ ਕਿਆ ਕਹਿੰਦੇ
ਪੈਰ ਤਾਂ ਦਬਿਆ ਨਹੀਂ ਯਾਰ ਉਹਦਾ, ਪੈਰ ਨਹੀਂ ਦਬਦਾ ਐ
ਜੇ ਜ਼ਿਆਦਾ ਚੱਕਰ ਹੈ ਨਾ ਫਿਰ ਭਈਏ ਦੇਖ ਕੇ ਵਢਾ ਦੇ।
ਉਹਨੂੰ, ਸੇਮ ਤਾਂ ਨਹੀਂ ਆਈ ਵੀ। ਨਾ ਨਾ ਬਈਏ ਨਹੀਂ, ਤੂੰ ਸੇਮ ਦੇਖ,
ਬਈ ਇਹਦਾ ਬਾ ਮੈਂ ਕਿ ਬਹਿਣੇ ਬਹੁਤ ਝਾੜ ਆ ਧਾਨਾਂ ਦਾ ਯਾਰ।
ਕਿੰਨਾ ਕੁ ਪੈ ਜਾਊਗਾ ਉਹ, ਕਿੰਨੇ ਕੁ ਪੈ ਜੂਗੇ ਪਰਾਲੀ ਦੇ ਦੀ ਵਿੱਚ ਗੁੱਜਰਾਂ ਨੂੰ ਚੁਕਾ ਦੀ ਉੱਥੇ।
ਤੂੰ ਸੇਮ ਦੇਖ, ਸੇਮ ਲੈਣੀ ਹੋਣੀ ਕਿਸੇ ਨੇ।
ਗੁੱਜਰਾਂ ਨੇ ਮੱਥਾ ਟਿਕਾਉਣਾ ਪਰਾਲੀ ਤੇ
ਗਿਆਰਾਂ ਹਜ਼ਾਰ ਨੂੰ ਬੜਾ ਇਤਨਾ, ਪਿਛਲੀ ਵਾਰੀ ਦਸ ਹਜ਼ਾਰ ਨੂੰ ਬੜਾ ਇੱਥੇ।
ਐਤਕੀ ਐਤਕੀ ਭਈਏ ਹੈ ਹੀ ਨਹੀਂ ਵੱਢਣੇ ਵਾਲੇ।
ਸੁਣ ਤਾਂ ਲੈ,
ਵੱਢਣੇ ਵਾਲੇ ਨਹੀਂ ਬਈ ਇਹ। ਭਈ ਉਹਨੂੰ ਰੇਟ ਦਾ ਨਹੀਂ ਪਤਾ ਜਿਹੜੇ ਹੈਗੇ ਇੱਕ ਦੋ ਆ ਖੱਤੇ ਖੁੱਤੇ ਵਢਾਉਣੀ ਆ, ਕਿਸੇ ਨੇ ਪੁੱਛਿਆ ਤਾਂ ਉਹ ਕਹਿੰਦਾ ਬਾਈ ਰੇਟ ਦਾ ਨਹੀਂ ਸਾਨੂੰ ਤਾਂ ਪਤਾ ਕਿਆ ਹੈ, ਕਹਿੰਦਾ ਬੰਦੇ ਹੀ ਨਹੀਂ।
ਤਿੰਨ ਤਿੰਨ ਚਾਰ ਹਜ਼ਾਰ ਨੂੰ ਪਰਾਲੀ ਲੈ ਕੇ ਗਏ, ਛੇ ਸੱਤ ਹਜ਼ਾਰ ਰੁਪਏ ਕੋਲ ਤੇ ਦਿੱਤਾ ਪਿਛਲੀ ਵਾਰੀ।
ਫੇਰ
ਉਹ ਤਾਂ ਜਦ ਵਢਾਉਣੀ ਪਈ ਹੁਣ ਜਾਂ ਗਿਰੀ ਵੀ ਹੋਤੀ।
ਭਈਆ ਮੈਂ ਉਹ ਪੁੱਛਿਆ ਪਿਆ ਕੱਲ ਨੂੰ ਇੱਕ ਤੇਰਾ ਉਹ ਝੱਲੀਆਂ ਵਾਲਾ ਗਿਆ ਉਹਨੂੰ ਸ਼ੰਕਰ ਨੂੰ ਮੋਟਰ ਸਾਫ਼ ਕਰਾਉਣੀ ਝੱਲੀਆਂ ਵਾਲੀ ਯਾਰ, ਦਰਖਤ ਦਰੁਖਤ ਹੀ ਸਾਫ਼ ਕਰਾ ਦਈਏ।
ਸ਼ੰਕਰ ਕਿਆ ਕਰਾਉਣਾ? ਅੱਛਾ ਉਹ
ਮੈਂ ਕਿਹਾ ਜੇ ਕੱਲ ਨੂੰ ਟਾਈਮ ਹੈਗਾ ਤਾਂ ਮੈਨੂੰ ਦੱਸੀ, ਠੀਕ ਨਹੀਂ ਸਫਾਈ ਹੋ ਜੂਗੀ ਇੱਥੇ।
ਹੂੰ ਹੂੰ
ਉਹਨੇ ਦਰਖਤ ਦਰੁਖਤ ਜਿਹਾ ਬਹੁਤ ਜੰਗਲ ਜਿਹਾ ਬਣਿਆ ਪਿਆ, ਸ਼ਿੰਗਾਰ
ਕਰਾ ਦੀ ਉਹ।
ਨਾ ਨਾ ਠੀਕ ਆ,
ਸ਼ੰਗੂ ਐਨ ਸਾਫ਼ ਸੂਫ ਕਰਾ ਦੂੰਗੇ ਉਹਨੂੰ, ਠੀਕ ਨਹੀਂ।
ਉਹ ਤਾਂ ਹੈ ਹੀ ਆ।
ਬਾਕੀ ਮੋਟਰਾਂ ਦਾ ਸਪਰੇਅ ਵੀ ਵੱਧਦੀ ਆ ਹੋਰ ਪਰ ਵੀ।
ਸਪਰੇਅ ਤਾਂ ਵੱਧਦੀ, ਪਰ ਮੈਂ ਦੇਖਿਆ ਤਾਂ ਵੀ ਹਲੇ।
ਪ੍ਰਧਾਨ ਮਾਰ ਕੇ ਆਇਆ, ਕਹਿੰਦਾ ਮੋਟਰਾਂ ਪਰੇ ਮਾਰ ਕੇ ਆਇਆ, ਪੰਪ ਭਰੀ ਫਿਰਦਾ ਤਾਂ ਹੁਣ ਦੀਸ਼ੇ ਵੇ। ਮੈਂ ਕਿਹਾ ਧੁੱਪਾਂ ਮਾਰੀ ਦੀ ਝੱਟ ਪੱਟ ਆ ਜਿਹੜੀ ਧੁੱਪਾਂ ਮਾਰਦੇ ਸ਼ਾਮ ਨੂੰ ਇਕੱਠਾ ਜਿਹਾ ਕਰ ਦਿੰਦੇ ਆ, ਤਾਂ ਪਹਿਰਾ ਲੱਗਣਾ ਚਾਹੀਦਾ ਇਹਦੇ ਪਰ ਸੁੱਕ ਤਾਂ ਜਾਵੇ, ਹੈ ਕਿ ਨਹੀਂ।
ਹਾਂ ਸਵੇਰੇ ਮਾਰਦੇ, ਸ਼ਾਮ ਨੂੰ ਕੰਮ ਦੁਪਹਿਰਾ। ਹਾਂ ਹੁਣ ਉਸ ਵੀ ਬਹੁਤ ਪੈਂਦੀ ਆ।
ਉਹ ਹੁਣ ਸ਼ਾਮ ਨੂੰ ਦੀਸ਼ਵੇ ਮਾਰ ਕੇ ਆਇਆ ਉਹ, ਮੈਂ ਹੁਣ ਤਾਂ ਕੋਈ ਫਾਇਦਾ ਹੀ ਨਹੀਂ ਮਾਰੀ ਦਾ,
ਚੱਲ ਕੋਈ ਨੀ, ਉਹਨੇ ਵੀ ਕੰਮ ਕਰੇ ਦੇਣਾ, ਕਿੱਥੇ ਚੱਲੀ ਆ ਰਸੇ ਜਾਣਾ।
ਉਹ ਤਾਂ ਨੁੱਚੜ ਜਾਣੀ ਰਾਤ ਰਾਤ।
ਕਰਤਾ ਉਹਨੇ ਤਾਂ ਉਹਦਾ ਜਦੇ ਪਿੱਠ ਮੁੜਦੀ ਸਾਰੇ ਕਰ ਦਿੰਦੀ ਕੰਮ।
ਰਸ ਜਾਣਾ ਉਹਦੇ ਵਿੱਚ।
ਇੰਨਾ ਇਹ ਨਹੀਂ ਕਰਦੀ ਬਾਈ, ਹੁਣ ਤਾਂ ਉਸ ਗਿਰ ਲੈ ਜਾਂਦੀ ਜਦੀ।
ਜੇ ਰਸ ਗਈ ਵਿੱਚ ਫੇਰ ਕੰਮ ਕਰ ਦਿੰਦੀ ਹੈ, ਨਹੀਂ ਨਹੀਂ ਕਰਦੀ।
ਹੂੰ, ਉਹ ਚੱਲ ਉਹ ਚੱਲ ਅਗਲਾ ਦੁਬਾਰੇ ਨਹੀਂ ਕਰੂਗੀ, ਅਗਲਾ ਆਪੇ ਕਰ ਲੂਗਾ ਦੁਬਾਰੇ।
ਹਾਂ ਹੋ ਫਿਰ।
ਉਹਦੀ ਜ਼ਿੰਮੇਵਾਰੀ ਹੈ।
ਹਾਂ,
ਚਲੋ ਠੀਕ ਹੈ ਜੀ ਬਾਈ, ਸਤਿ ਸ੍ਰੀ ਅਕਾਲ ਜੀ, ਫਿਰ ਮਿਲਦੇ ਆ।
ਓਕੇ ਜੀ ਓਕੇ, ਸਤਿ ਸ਼੍ਰੀ ਅਕਾਲ ਜੀ।